ਜਿਹੜਾ ਗੱਗੀ ਧਾਲੀਵਾਲ ਸਰਪੰਚ ਹੈ, ਇਹਨਾਂ ਨੂੰ ਪੁੱਛਦੇ ਆ ਵੀ ਹਨਾ ਵੀ ਕਿਵੇਂ ਤੁਸੀਂ ਉਹਨਾਂ ਨੂੰ ਕਿਵੇਂ ਕਿਵੇਂ ਕੀ ਕਹਿ ਕੇ ਭੇਜਿਆ।
ਤਾਂ ਕਰਕੇ ਲੀਕੇਜ ਰਹਿੰਦੀ ਆ, ਨਿਕਾਸੀ ਸਹੀ ਨਹੀਂ ਹੁੰਦੀ, ਦੁਬਾਰੇ ਦੱਬਣ ਆਏ ਸੀ।
ਠੀਕ ਹੈ।
ਲਾ ਲਓ ਵੀ ਤੋਲਾਵਾਲ ਤੱਕ ਪਾਈ ਵੀ ਹੋਈ ਹੈ, ਉਸ ਤੋਂ ਅੱਗੇ।
ਅੱਛਾ,
ਕਿਹਾ ਵੀ ਇਹਨਾਂ ਨੂੰ ਲਾਉਣੇ ਬੰਦ ਕਰੋ ਭਈ, ਇਹਨਾਂ ਨੂੰ ਆਪਦਾ ਵਾਪਸ ਲੈ ਜਾਓ।
ਠੀਕ ਆ ਵੀ। ਲੈ ਵੀ ਸਤਿ ਸ੍ਰੀ ਅਕਾਲ ਭਰਾਵੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਤੁਸੀਂ ਆਪਣੇ ਚੈਨਲ ਤੇ ਹਨਾ ਪੰਚਾਇਤ ਵੱਲੋਂ ਕੀਤੇ ਗਏ ਕੰਮਾਂ ਦੀਆਂ ਵੀ ਵੀਡੀਓ ਦੇਖਦੇ ਹੋ ਤੇ ਹੋਰ ਕੰਮ ਵਾਲੀਆਂ ਵੀਡੀਓ ਵੀ ਦੇਖਦੇ ਹੋ। ਐਦੂ ਹਨਾ ਥੋੜਾ ਜਿਹਾ ਟਾਈਮ ਪਹਿਲਾਂ ਆਪਾਂ ਪੰਜ ਮਿੰਟ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਹਨਾ ਆਪਣੇ ਚੀਮਿਆਂ ਤੋਂ ਆ ਸੜਕ ਆਉਂਦੀ ਇੱਥੇ ਭੜੋਲੀਆਂ ਜਿਹੜੀਆਂ ਪਾਈਪਾਂ ਦੱਬਣ ਆਏ ਸੀਗੇ ਚੀਮਿਆਂ ਤੋਂ, ਤੇ ਉਹਨਾਂ ਦੇ ਬਾਰੇ ਵੀਡੀਓ ਪਾਈ ਸੀ। ਮੈਂ ਇਹ ਵੀ ਕਿਹਾ ਸੀ ਹਨਾ ਵੀ ਜਿਹੜਾ ਸਰਪੰਚ ਹੈਗਾ ਸਾਡਾ ਵੀ ਉਹ ਕਿਸੇ ਐਮਰਜੈਂਸੀ ਕੰਮ ਦੇ ਵਿੱਚ ਗਿਆ ਹੋਇਆ, ਤੇ ਬਾਈ ਹੁਰੀ ਆ ਗਈ ਦੀ ਸਰਪੰਚ ਨੂੰ ਆਪਾਂ ਪੁੱਛਾਂਗੇ ਜਿਹੜੇ ਪੈਪ ਪਾਈਪਾਂ ਵਾਲੇ ਸੀਗੇ ਟਰੱਕ ਉਹ ਜਾ ਚੁੱਕੇ ਨੇ, ਮੈਨੂੰ ਲੱਗਦਾ ਸਾਰੀਆਂ ਪੰਜ ਸੱਤ ਪਾਈਪਾਂ ਰਹੀਆਂ, ਉਹ ਕਹਿੰਦੇ ਅਸੀਂ ਆਪਦੀਆਂ ਲੈ ਜਾਂਗੇ। ਬਾਕੀ ਹਨਾ ਬਲਕਾਰ ਤੇ ਆਪਾਂ ਜਿਹੜਾ ਗੱਗੀ ਧਾਲੀਵਾਲ ਸਰਪੰਚ ਹੈ ਇਹਨਾਂ ਨੂੰ ਪੁੱਛਦੇ ਆਂ ਵੀ ਹਨਾ ਵੀ ਕਿਵੇਂ ਤੁਸੀਂ ਉਹਨਾਂ ਨੂੰ ਕਿਵੇਂ ਕਿਵੇਂ ਕੀ ਕਹਿ ਕੇ ਭੇਜਿਆ। ਕੀ ਹਾਲ ਨੇ ਸਰਪੰਚ ਸਾਹਿਬ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਬਾਈ ਜਿਹੜਾ ਹਨਾ ਆਪਣਾ ਇਹ ਪਾਈਪ ਜੇ ਦੱਬਣ ਆ ਗਈ ਸੀ ਪਹਿਲਾਂ ਵੀ ਆਪਣੇ, ਵੈਸੇ ਤਾਂ ਪਾਈਪ ਲਾਈਨ ਉਰੇ ਦੱਬੀ ਹੋਈ ਆ ਉਹਨਾਂ ਦੀ, ਇਹ ਹੁਣ ਦੁਬਾਰੇ ਫੇਰ ਦੱਬਣ ਆ ਗਏ ਸੀਗੇ, ਕੀ ਕਾਰਨ ਹੈ ਵੀ ਉਹਨਾਂ ਨੂੰ ਫਿਰ ਹੁਣ ਤੁਸੀਂ ਨੇ ਕੀ ਕਿਹਾ?
ਹਾਂ ਹਾਂ ਬਾਈ। ਉਹ ਬਈ ਆਏ ਸੀ ਇੱਥੇ, ਆਪਾਂ ਜਿੱਥੇ ਖੜੇ ਆਂ ਥੱਲੋਂ ਦੀ ਆਉਂਦੀ ਆ ਪਾਈਪ ਲਾਈਨ ਚੀਮਿਆਂ ਤੋਂ, ਆਪਣੇ ਆ ਪਿੰਡ ਡਰੇਨ 'ਚ ਡਿੱਗਦੀ ਆ।
ਅੱਛਾ, ਹਾਂ ਹਾਂ, ਨਿਕਾਸੀ ਵਾਲੇ ਪਾਣੀ ਦੀ ਆ, ਹਾਂ ਆਪਣੇ ਡਰੇਨ ਆ ਜਿਹੜਾ ਤੁਹਾਨੂੰ ਦਿਖਾ ਦਿੰਨੇ ਆ ਇੱਥੇ ਹਨਾ, ਡਰੇਨ ਦੇ ਵਿੱਚ ਜਿਹੜੀ ਪਾਈਪ ਲਾਈਨ ਉਹ ਡਿੱਗਦੀ ਆ ਉਹਨਾਂ ਦੀ।
ਹਾਂ ਹਾਂ। ਤੇ ਪਿੱਛੇ ਬਾਈ ਜਾ ਕੇ ਦੇਖ ਲਿਓ, ਉਹ ਲੀਕੇਜ ਬਹੁਤ ਆ।
ਠੀਕ ਹੈ।
ਮਤਲਬ ਆਪਣਾ ਪਿੰਡ ਉੱਚਾ ਤੇ ਉਹ ਪਿੰਡ ਨੀਵਾਂ, ਉਧਰੋਂ ਪਾਣੀ ਆ ਨਹੀਂ ਸਕਦਾ।
ਹਾਂ ਹਾਂ, ਠੀਕ ਹੈ। ਮਤਲਬ ਜਿਹੜਾ ਚੀਮਾ ਪਿੰਡ ਆ ਜਿਹੜਾ ਉਹ ਆਪਣੇ ਪਿੰਡ ਤੋਂ ਨੀਵਾਂ ਹੈ।
ਹਾਂ, ਜੇ ਚੀਮਾ ਉੱਚਾ ਹੋਵੇ, ਆਪਣਾ ਪਿੰਡ ਨੀਵਾਂ, ਫੇਰ ਤਾਂ ਆ ਸਕਦਾ।
ਠੀਕ ਹੈ,
ਤੇ ਪਾਣੀ ਦੇ ਮਤਲਬ ਇੱਧਰ ਆ ਨਹੀਂ ਸਕਦਾ, ਤਾਂ ਕਰਕੇ ਲੀਕੇਜ ਰਹਿੰਦੀ ਆ, ਨਿਕਾਸੀ ਸਹੀ ਨਹੀਂ ਹੁੰਦੀ, ਦੁਬਾਰੇ ਦੱਬਣ ਆਏ ਸੀ।
ਠੀਕ ਹੈ,
ਹੁਣ ਕਦੋਂ ਬਾਈ ਪਹਿਲੀ ਨਹੀਂ ਸਫਲ ਪਾਈਪ ਲਾਈਨ, ਹੁਣ ਇਹ ਪਵਾਵਾਂਗੇ ਫੇਰ ਉਹੀ ਕੰਮ ਰਹੂਗਾ, ਫਿਰ ਆਪਾਂ ਵੀ ਕਿਉਂ ਪਵਾਉਣ ਦਈਏ ਹੁਣ।
ਠੀਕ ਹੈ, ਠੀਕ ਹੈ। ਹਾਂ ਹਾਂ, ਮਤਲਬ ਜਿਹੜਾ ਪਹਿਲਾਂ ਪਾਣੀ ਹਨਾ ਉਹ ਸੜਕ, ਮੈਂ ਹਨਾ ਪਹਿਲਾਂ ਵੀ ਕਿਹਾ, ਜਿਹੜੀ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਉਹਦੇ ਵਿੱਚ ਨਾ ਮੈਂ ਦਿਖਾਇਆ ਵੀ ਇੰਨੀ ਸੋਹਣੀ ਸੜਕ ਹੈ, ਜਿਵੇਂ ਕਹਿੰਦੇ ਨੇ ਸੱਪ ਦੀ ਜੀਭ ਵਰਗੀ ਸੜਕ ਬਣੀ ਹੋਈ ਹੈ, ਇਹਨੂੰ ਹਨਾ ਉਹ ਮਿੰਟਾਂ ਦੇ ਵਿੱਚ ਤਹਿਸ ਨਹਿਸ ਕਰ ਦੇਣਗੇ। ਵੀ ਇਹੀ ਕਾਰਨ ਕਰਕੇ ਮੈਂ ਹਨਾ ਪਹਿਲਾਂ ਵੀਡੀਓ ਪਾਈ ਸੀ ਵੀ ਚਲੋ ਮੈਂ ਤੁਹਾਨੂੰ ਵੀ ਕਿਹਾ ਵੀ ਇੱਕ ਵਾਰ ਤੁਸੀਂ ਆ ਜਾਓ, ਚਲੋ ਤੁਸੀਂ ਨੇ ਆ ਕੇ ਇਹ ਰੋਕ ਤੇ ਵਧੀਆ ਕਰਿਆ। ਪਰ ਹੁਣ ਜੇ ਆਪਾਂ ਹਨਾ ਪਿੰਡ ਵਾਲਿਆਂ ਨੂੰ ਕੀ ਕਹਿੰਦੇ ਆ ਵੀ ਜੇ ਦੁਬਾਰੇ ਦੱਬਣ ਆਉਂਦੇ ਨੇ ਵੀ ਸਾਰਾ ਪਿੰਡ ਆਪਣੇ ਨਾਲ ਕਿਵੇਂ ਜੁੜ ਕੇ ਖੜੇ, ਉਹ ਵੀ ਦੱਸ ਦਿਓ ਇੱਕ ਵਾਰ ਪਿੰਡ ਵਾਲਿਆਂ ਨੂੰ।
ਬਾਈ ਕੇਰਾਂ ਤਾਂ ਅੱਜ ਮੋੜ ਤੇ, ਜੇ ਦੁਬਾਰੇ ਆਉਣਗੇ ਆਪਾਂ ਪਿੰਡ 'ਚ ਅਨਾਉਂਸਮੈਂਟ ਕਰਾ ਦਾਂਗੇ।
ਠੀਕ ਹੈ। ਹਾਂ ਹਾਂ, ਠੀਕ ਹੈ,
ਅਸੀਂ ਮੇਰੀ ਬੇਨਤੀ ਆ ਵੀ ਮੈਂ ਇਕੱਲਾ ਤਾਂ ਨਹੀਂ ਰੋਕ ਸਕਦਾ, ਕਦੋਂ ਸਾਰਾ ਪਿੰਡ ਆ ਗਿਆ, ਮਤਲਬ ਸਾਰਾ ਪਹੁੰਚੇ ਪਿੰਡ ਕਦੋਂ ਆਪਾਂ ਨੇ ਹੋਕਾ ਦਵਾਤਾ।
ਠੀਕ ਹੈ। ਵੀ ਅਨਾਉਂਸਮੈਂਟ ਕਰਾਤੀ ਆਪਾਂ ਸਾਰੇ ਜਿਹੜੇ ਆਪਣੇ ਚਾਰੇ ਵਾਸ ਨੇ ਨਾ, ਚਾਰੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਾਵਾਂਗੇ।
ਹਾਂ, ਚਾਰਾਂ ਚ ਕਰਾ ਦਾਂਗੇ ਬਈ, ਹੈਗਾ ਤਾਂ ਨੁਕਸਾਨ ਪਿੰਡ ਦੀ ਆ ਨਾ, ਆਪਣਾ ਸਾਰਾ ਪਿੰਡ ਹੀ ਲੰਘਦਾ ਇੱਥੋਂ, ਆਪਣਾ ਕਿਹੜਾ ਇਕੱਲਾ ਇੱਕ ਬਾਸ ਲੰਘਦਾ, ਚਾਰੇ ਬਾਸ ਹੀ ਲੰਘਦੇ ਨੇ।
ਰਾਹ ਤਾਂ ਰਾਹ ਤਾਂ ਆਪਣੇ ਸਾਰੇ, ਹਾਂ ਰਾਹ ਤਾਂ ਆਪਣੇ ਸਾਰੇ ਪਿੰਡ ਦਾ। ਹਾਂ ਹਾਂ, ਠੀਕ ਹੈ ਬਾਈ ਜੀ।
ਹਾਂ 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 ਬਾਈ।
ਬਾਕੀ ਹਨਾ ਬਲਕਾਰ ਨੂੰ ਪੁੱਛਦੇ ਕੀ ਹਾਲ ਨੇ ਬਲਕਾਰ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਇਹ ਜਿਹੜਾ ਹਨਾ ਸੜਕ ਪੱਟਣ ਵਾਲਾ ਹੋ ਗਿਆ ਜਾਂ ਪਾਈਪਲਾਈਨ ਦੱਬਣ ਵਾਲਾ ਹੋ ਗਿਆ, ਇਹਦਾ ਹੁਣ ਆਪਾਂ ਵੀ ਉਹਨਾਂ ਨੂੰ ਮਤਲਬ ਅੱਗੇ ਕੀ ਹੈ ਹਨਾ, ਘੋਲ ਨੂੰ ਕਿਵੇਂ ਤਿੱਖਾ ਕਰਾਂਗੇ ਆਪਾਂ?
ਬਾਈ ਜੀ। ਤਿੱਖਾ ਤਾਂ ਆਪਾਂ ਇਹ ਹੈ ਵੀ ਜਿਹੜਾ ਆਪਣਾ ਪਿੰਡ ਹੈਗਾ ਆਪਣੇ ਬਿਲਕੁਲ ਨਾਲ ਹੈ।
ਠੀਕ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਆਪਾਂ ਤਾਂ ਹਾਲੇ ਚਲੋ ਹੁਣ ਪਹੁੰਚਾਂਗੇ ਹਨਾ, ਪਹਿਲਾਂ ਆਪਣੇ ਪੰਚਾਇਤ ਮੈਂਬਰ ਪਹੁੰਚੇ ਸੀਗੇ, ਤੇ ਉਦੋਂ ਬਾਅਦ ਕਿ ਆਪਣਾ ਪਿੰਡ ਆਪਣੇ ਬਿਲਕੁਲ ਨਾਲ ਹੈਗਾ, ਕੋਈ ਦਿੱਕਤ ਨਹੀਂ ਹੈਗੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਅਸਲ ਦੇ ਵਿੱਚ ਕਾਰਨ ਕੀ ਹੈਗਾ, ਇਹ ਨਾ ਆਪਣਾ ਜਿਹੜਾ ਪਿੰਡ ਹੈਗਾ ਚੀਮਾ ਤੋਂ ਚੜ੍ਹਦੇ ਵੱਲ ਹੈ,
ਅੱਛਾ, ਮਤਲਬ ਉਚਾਈ ਆ ਆਪਣੇ ਪਿੰਡ ਵੱਲ।
ਆਪਣੇ ਪਿੰਡ ਵੱਲ ਨੂੰ ਉਚਾਈ ਹੈ। ਤੁਸੀਂ ਨੇ ਕਦੇ ਸੋਚਿਆਗਾ ਵੀ ਜਿਹੜਾ ਸੀਵਰੇਜ ਦਾ ਪਾਣੀ ਉਹ ਚਵਾਰੇ 'ਚ ਚੜ੍ਹਦਾ ਹੁੰਦਾ?
ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ।
ਇਹਦਾ ਕਦੇ ਹੋਇਆ ਨਹੀਂ ਨਾ। ਜਿਹੜਾ ਸੀਵਰੇਜ ਦਾ ਪਾਣੀ ਆਪਾਂ ਘਰਾਂ 'ਚ ਵੀ ਲਾ ਲਈਏ ਵੀ ਢਾਲ ਬਣਾ ਕੇ ਆਪਾਂ ਨੀਚੇ ਨਾਲੀ ਵੱਲ ਨੂੰ ਲੈ ਕੇ ਆਉਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਤੁਸੀਂ ਕਿੰਨੀਆਂ ਵੀ ਨਹਿਰਾਂ ਦੇਖ ਲਓ ਅੰਗਰੇਜ਼ ਰਾਜ ਤੋਂ ਲੈ ਕੇ ਅੱਜ ਤੱਕ ਕੋਈ ਇਹੋ ਜਿਹੀ ਨਹਿਰ ਨਹੀਂ ਜਿਹੜੀ ਆਪਣੀ ਲਾ ਲਓ ਚੜ੍ਹਦੇ ਵੱਲ ਨੂੰ ਚੜ੍ਹਦੀ ਹੋਵੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਮੇਸ਼ਾ ਚੜ੍ਹਦੇ ਤੋਂ ਬਹਿੰਦੇ ਆਪਣਾ ਲਹਿੰਦੇ ਵੱਲ ਨੂੰ ਵਹਿੰਦੀਆਂ ਨੇ।
ਹਾਂਜੀ ਹਾਂਜੀ।
ਇਹ ਅਸਲ ਦੇ ਵਿੱਚ ਜਿਹੜਾ ਇਹਨਾਂ ਦਾ ਨਕਸ਼ਾ ਹੈ ਜੀ, ਜਿਹੜਾ ਇਹਨਾਂ ਦਾ ਪਾਣੀ ਜਿਹੜਾ ਨਿਕਾਸੀ ਹੈਗੀ ਉਹ ਤੋਲਾਵਾਲ ਵੱਲ ਨੂੰ ਹੈ।
ਠੀਕ ਹੈ ਜੀ, ਠੀਕ ਹੈ।
ਉਧਰ ਪਾਈ ਵੀ ਹੋਈ ਆ।
ਉਧਰ ਲਾ ਲਓ ਵੀ ਤੋਲਾਵਾਲ ਤੱਕ ਪਾਈ ਵੀ ਹੋਈ ਹੈ। ਉਸ ਤੋਂ ਅੱਗੇ ਕੋਈ ਇਹਨਾਂ ਦਾ ਪਿੰਡਾਂ ਦਾ ਆਪਸ ਦੇ ਵਿੱਚ ਡਿਸਪਿਊਟ ਹੈਗਾ ਲਾ ਲਓ, ਕੋਈ ਵੀ ਕਾਰਨ ਹੈ, ਆਪਾਂ ਨੂੰ ਨਹੀਂ ਪਤਾ।
ਅੱਛਾ। ਹਾਂਜੀ ਹਾਂਜੀ।
ਤਰੀਕ ਨੂੰ ਨੀਂਹ ਪੱਥਰ ਵੀ ਰੱਖਿਆ ਪਿਆ ਉੱਥੇ।
ਤੇ ਅਸ ਕਾਰਨ ਕੀ ਹੈ ਜਿਹੜਾ ਜਦੋਂ ਇਹ ਆਪਣੀ ਨੀਚੇ ਜਿਹੜੀ ਹੁਣ ਪਾਈਪਲਾਈਨ ਪਾਈ ਹੋਈ ਹੈ, ਉਦੋਂ ਵੀ ਇਹ ਰਾਜਨੀਤਿਕ ਹਿੱਤਾਂ ਨੂੰ ਮੱਦੇਨਜ਼ਰ ਇਹ ਧੱਕੇ ਨਾਲ ਪਾਈ ਗਈ ਸੀ।
ਠੀਕ ਹੈ। ਠੀਕ ਹੈ, ਠੀਕ ਹੈ।
ਆਪਣੇ ਵੱਲ ਤਾਂ ਇਹ ਸੀਵਰੇਜ ਦਾ ਕੋਈ ਮਤਲਬ ਹੀ ਨਹੀਂ ਬਣਦਾ ਵੀ ਇਹ ਜਖੇਪਲ ਵੱਲ ਨੂੰ ਸੀਵਰੇਜ ਦੱਬੀ ਜਾਵੇ।
ਠੀਕ ਹੈ ਬਾਈ ਜੀ।
ਕਿਉਂਕਿ ਜਿਹੜਾ ਜਖੇਪਲ ਹੈਗਾ ਇਹ ਚੜ੍ਹਦੇ ਵੱਲ ਹੈ।
ਠੀਕ ਹੈ।
ਚੜ੍ਹਦੇ ਵੱਲ ਨੂੰ ਕਦੇ ਪਾਣੀ ਨਹੀਂ ਚੜ੍ਹਦਾ।
ਇੱਕ ਹਨਾ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੈਂ ਕਿਹਾ ਸੀਗਾ ਵੀ ਜਿਹੜਾ ਹਨਾ ਇਹਨਾਂ ਨੇ ਤੋਲਾਵਾਲ ਵਾਲੀ ਸੜਕ ਹੈ, ਇੱਕ ਵਾਰ ਉਹ ਸਾਰੀ ਸੜਕ ਪੱਟਤੀ, ਉੱਥੇ ਇੱਕ ਮ- ਨੌਜਵਾਨ ਦੀ ਮੌਤ ਵੀ ਹੋ ਗਈ ਸੀਗੀ। ਵੀ ਇਹ ਸੜਕ ਨੂੰ ਇਹਨੂੰ ਵੀ ਇਹ ਐਵੇਂ ਹੀ ਪੱਟ ਕੇ ਆਪਦੀ ਸੀਵਰੇਜ ਉਰੇ ਦੱਬ ਕੇ ਵਗ ਜਾਣਗੇ।
ਜਿੱਧਰ ਚੀਮਿਆਂ ਦਾ ਪਾਣੀ ਪੈਣ ਲੱਗ ਗਿਆ ਉਹਦਾ ਸੜਕ ਚੱਲਦੀ ਹੋਈ ਨਹੀਂ।
ਠੀਕ ਆ, ਆਪਣੇ ਹਾਂ ਤੁਸੀਂ ਲਾ ਲਓ ਜਿੱਥੋਂ ਚੀਮਿਆਂ ਦੀ ਹੱਦ ਹੈ।
ਹੁਣ ਆਪਾਂ ਜਿਹੜੀ ਚੀਮਿਆਂ ਦੀ ਹੱਦ ਹੈ, ਤੁਸੀਂ ਜਾ ਕੇ ਦੇਖ ਲਓ ਚੀਮਿਆਂ ਦੀ ਹੱਦ ਤੋਂ, ਤੇ ਅਸਲ ਦੇ ਵਿੱਚ ਜਿਹੜੇ ਚੀਮਿਆਂ ਦੇ ਲੋਕਾਂ ਦੇ ਖੇਤ ਨੇ, ਚੀਮਿਆਂ ਦੀ ਆਪਾਂ ਹੱਦ ਆਪਣੇ ਧਾਰੀਵਾਲ ਬਾਸ ਦੀ ਹੱਦ ਟੱਪ ਕੇ ਜਿਹੜੇ ਚੀਮਿਆਂ ਦੇ ਲੋਕਾਂ ਦੇ ਖੇਤ ਨੇ, ਤੁਸੀਂ ਉਹਨਾਂ ਨੂੰ ਪਤਾ ਕਰ ਲਓ ਵੀ ਉਹ ਕਿੰਨੇ ਕੁ ਸੁਖੀ ਨੇ, ਉਹਨਾਂ ਦੇ ਕਿੰਨੇ ਕੁ ਫਸਲਾਂ ਖਰਾਬ ਹੁੰਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ। ਬਾਕੀ ਹਨਾ ਆਪਾਂ ਗੱਲ ਆਪਣੇ ਜਿਹੜੇ ਮੌਕੇ ਦੇ ਮੈਂਬਰ ਸਾਹਿਬ ਨੇ ਜੱਗਾ ਸਿੰਘ ਜੀ, ਉਹਨਾਂ ਨਾਲ ਵੀ ਕਰਦੇ ਆ। ਕੀ ਹਾਲ ਨੇ ਜੀ ਬਾਈ ਜੀ?
ਠੀਕ ਠਾਕ ਜੀ, ਵਧੀਆ।
ਇਹ ਹਨਾ ਜਦੋਂ ਆ ਗਏ ਸੀ, ਮਤਲਬ ਜਿਹੜੇ ਪਾਈਪ ਦੱਬਣ ਵਾਲੇ ਨੇਗੇ, ਆ ਪਾਈਪ ਤੁਹਾਨੂੰ ਦਿਖਾ ਵੀ ਦਿੰਦੇ ਉਰੇ ਪਏ ਨੇ ਸਾਰੇ ਸਾਡੇ ਜਿੰਨੇ ਮੈਂਬਰ ਨੇ ਨਾ। ਸਰਪੰਚ ਥੋੜਾ ਜਿਹਾ ਕਿਤੇ ਮਜਬੂਰੀ 'ਚ ਗਿਆ ਹੋਇਆ ਸੀਗਾ, ਪ੍ਰੋ- ਪ੍ਰੋਗਰਾਮ ਸੀ, ਤੇ ਇਹ ਬਾਈ ਜੱਗਾ ਸਿੰਘ ਜੀ ਹੋਰੀ ਉਰੇ ਉਹਦੀ ਇੱਕ ਆਪਣਾ ਜੱਸਾ ਮੈਂਬਰ ਇਹ ਪਹੁੰਚ ਗਏ ਸੀਗੇ। ਉਹਨਾਂ ਨੂੰ ਫਿਰ ਤੁਸੀਂ ਨੇ ਕੀ ਕਹਿ ਕੇ ਉਰੋਂ ਭੇਜਿਆ ਬਾਈ ਜੀ?
ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਲਾਉਣੇ ਬੰਦ ਕਰੋ ਭਈ, ਇਹਨਾਂ ਨੂੰ ਆਪਦਾ ਵਾਪਸ ਲੈ ਜਾਓ।
ਠੀਕ ਆ, ਵੀ ਆਪਣੀ ਪੰਚਾਇਤ ਤੋਂ ਕੋਈ ਮਨਜ਼ੂਰੀ ਲਓ ਜਾਂ ਸਾਨੂੰ ਪੁੱਛੋ, ਮਤਲਬ ਸਾਡੇ ਹਨਾ ਜਦੋਂ ਇਲਾਕੇ 'ਚ ਦੱਬ ਰਹੇ ਹੋ।
ਪਤਾ ਕਰੋ ਜਾਂ ਹੋਰ ਕਰੋ।
ਹਾਂਜੀ ਹਾਂਜੀ।
ਫਿਰ ਉਹ ਬੰਦੇ ਤਾਂ ਖੜੇ ਰਹੇ, ਫਿਰ ਅਸੀਂ ਬਾਅਦ ਚ ਉਹਨਾਂ ਨੂੰ ਕਿਹਾ ਵੀ ਜੇ ਲੈ ਕੇ ਨਹੀਂ ਜਾਂਦੇ, ਅਸੀਂ ਅਨਾਉਂਸਮੈਂਟ ਕਰਾ ਕੇ ਵੀ ਪਿੰਡ ਨੂੰ ਬੁਲਾਉਂਦੇ ਆ।
ਠੀਕ ਹੈ। ਠੀਕ ਹੈ।
ਫਿਰ ਉਹ ਬੰਦੇ ਕਹਿੰਦੇ ਵੀ ਚੱਲ ਜਦੋਂ ਤੁਸੀਂ ਇੰਨਾ ਸੋਚਦੇ ਹੋ ਵੀ ਯਾਰ ਅਸੀਂ ਲੈ ਜਾਂਦੇ ਆ।
ਠੀਕ ਹੈ, ਠੀਕ ਹੈ।
ਫਿਰ ਇੰਨਾ ਕੁ ਕਹੇ ਤੋਂ ਫਿਰ ਉਹ ਟਰੱਕ ਆਪਦੇ ਵਾਪਸ ਮੋੜ ਕੇ ਲੈ ਗਏ।
ਅੱਛਾ।
ਉੱਥੇ ਸਟੇਡੀਅਮ 'ਚ ਪਾਈਪ ਉਹ ਲਾ ਰਹੇ ਨੇ।
ਅੱਛਾ, ਆਪਣੇ
ਉੱਥੇ ਇੱਕ ਤਰੀਕ ਨੂੰ ਪਹਿਲੇ ਮਹੀਨੇ ਦੀ ਨੂੰ ਨੀਂਹ ਪੱਥਰ ਵੀ ਰੱਖਿਆ ਹੋਇਆ।
ਠੀਕ ਹੈ। ਜਿਹੜਾ ਦੱਬਣਾ ਤੇ ਉਹਨਾਂ ਨੇ ਪਾਈਪ ਉਹ ਤੋਲਾਵਾਲ ਕਨੀ ਦੱਬਣੇ ਸੀ?
ਬਾਲਕਣੀ ਦੀ ਉੱਥੇ ਨੀਂਹ ਪੱਥਰ ਵੀ ਇੱਕ ਤਰੀਕ ਨੂੰ ਰੱਖ ਕੇ ਗਏ ਨੇ ਅਮਨ ਜੀ।
ਠੀਕ ਹੈ, ਠੀਕ ਹੈ। ਜਿਹੜੇ ਆਪਣੇ ਮੰਤਰੀ ਨੇ ਅਮਨ ਅਰੋੜਾ ਜੀ, ਉਹ ਕਹਿੰਦੇ ਵੀ ਦੱਬਣਾ ਤਾਂ ਤੋਲਾਵਾਲ ਕਨੀ ਸੀ, ਪਰ ਉਹ ਪਾਈਪ ਲਾਈਨ ਜਖੇਪਲ ਵਾਲੀ ਸੜਕ ਤੇ ਦੱਬੀ ਜਾਂਦੇ ਨੇ।
ਹਾਂਜੀ। ਹਾਂ।
ਠੀਕ ਹੈ, ਠੀਕ ਹੈ ਜੀ। ਓਕੇ ਬਾਈ ਜੀ, ਧੰਨਵਾਦ ਜੀ ਹਨਾ। ਬਾਕੀ ਤੁਸੀਂ ਪਿੰਡ ਨੂੰ ਕੀ ਬੇਨਤੀ ਕਰਦੇ ਹੋ, ਜੇ ਹਨਾ ਮੰਨ ਲਓ ਉਹ ਦੁਬਾਰੇ ਪਾਈਪ ਦੱਬਣ ਆਉਂਦੇ ਨੇ, ਵੀ ਆਪਣੇ ਨਾਲ ਸਾਰਾ ਪਿੰਡ ਜੁੜਿਓ, ਉਹ ਵੀ ਕਹਿ ਦਿਓ ਇੱਕ ਵਾਰ ਪਿੰਡ ਵਾਲਿਆਂ ਨੂੰ।
ਹਾਂਜੀ, ਉਹ ਤਾਂ ਪਿੰਡ ਨੂੰ ਸਾਰਿਆਂ ਨੂੰ ਕਹਾਂਗੇ, ਪਿੰਡ ਆਪਣੇ ਨਾਲ ਆ ਸਾਰਾ।
ਹਾਂ ਹਾਂ, ਅਨਾਉਂਸਮੈਂਟ ਕਰਾ ਕੇ ਵੀ ਜੇ ਕਦੇ ਲੋੜ ਪਵੇ ਸਾਰਾ ਪਿੰਡ ਪਹੁੰਚੇ ਹਨਾ।
ਹਾਂ ਹਾਂ। ਹਾਂ ਹਾਂ।
ਠੀਕ ਹੈ ਬਾਈ ਜੀ, ਧੰਨਵਾਦ ਜੀ।